ਮੈਂ ਬਲਬੀਰ ਸਿੰਘ ਰੰਡਾਵਾ ਆਗੂ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਜਿਹੜਾ ਕੱਲੂਕਾਰਾ ਕਾਨੂੰਨ ਛੰਭ ਬਚਾਓ ਮੰਚ ਬਣਿਆ ਸਾਡੀ ਜਥੇਬੰਦੀ ਇਸ ਮੰਚ ਦੇ ਵਿੱਚ ਸ਼ਾਮਲ ਹੈ ਔਰ ਅੱਜ ਇਸ ਮੰਚ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਸੀ ਕਿ ਜਿਹੜੀ ਕਾਨੂੰਨ ਛੰਭ ਦੇ ਵਿੱਚ ਨਗਰਪਾਲਿਕਾ ਗੁਰਦਾਸਪੁਰ ਵੱਲੋਂ ਕੂੜਾ ਸੁੱਟ ਕੇ ਉਸ ਇਤਿਹਾਸਕ ਤੇ ਪਵਿੱਤਰ ਸ਼ੰਭ ਦੀ ਜਿਹੜੀ ਪਵਿੱਤਰਤਾ ਉਹ ਜਿਹੜੀ ਆ ਉਹ ਖਰਾਬ ਕੀਤੀ ਜਾ ਰਹੀ ਆ ਉਹਦੇ ਖਿਲਾਫ ਉਥੇ ਜਿਹੜਾ ਕੂੜਾ ਸੁੱਟਣਾ ਬੰਦ ਕਰੋ ਇਸ ਮੰਗ ਨੂੰ ਲਾ ਕੇ ਜਿਹੜਾ ਡੀਸੀ ਗੁਰਦਾਸਪੁਰ ਨੂੰ ਜਿਹੜਾ ਮੰਗ ਪੱਤਰ ਦੇਣ ਦਾ ਫੈਸਲਾ ਕੀਤਾ ਗਿਆ ਸੀ ਸੋ ਮਿੱਥੇ ਹੋਏ ਮੀਟਿੰਗ ਵੱਲੋਂ ਜੋ ਫੈਸਲਾ ਕੀਤਾ ਗਿਆ ਸੀ ਉਹਦੇ ਅਨੁਸਾਰ ਅੱਜ ਅਸੀਂ ਜਿਹੜਾ ਕਾਨੂੰਨ ਬੇਟ ਦੇ ਵਕਵਾਕ ਪਿੰਡ ਨੇ ਪਿੰਡ ਚੋਪੜਾ ਕੋਟਲੀ ਛਾਣੀਆਂ ਆ ਇਹ ਜਿਹੜਾ ਮਾਨ ਪਿੰਡ ਹੈ ਇਸ ਪਿੰਡ ਤੋਂ ਇਲਾਵਾ ਹੋਰ ਇਲਾਕੇ ਦੀਆਂ ਸਖਤਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ ਅਸੀਂ ਜਿਹੜਾ ਏਡੀਸੀ ਸਾਹਿਬ ਨੇ ਸਾਡੇ ਕੋਲ ਆ ਕੇ ਜਿਹੜਾ ਮੰਗ ਪੱਤਰ ਲਿਆ ਵਾ ਜਿਹਦੇ ਵਿੱਚ ਜੀ ਮੰਗ ਕੀਤੀ ਆ ਕਿ ਤੁਰੰਤ ਜਿਹੜਾ ਉੱਥੇ ਕੂੜਾ ਸੁੱਟਣਾ ਜਿਹੜਾ ਬੰਦ ਕੀਤਾ ਜਾਵੇ ਔਰ ਨਾਲ ਦੀ ਨਾਲ ਜਿਹੜਾ ਉੱਥੇ ਕੂੜਾ ਸੁੱਟਿਆ ਗਿਆ ਉਹਨੂੰ ਤੁਰੰਤ ਜਿਹੜਾ ਸੋਧ ਕੇ ਉਥੋਂ ਦੀ ਪਵਿੱਤਰਤਾ ਉਥੋਂ ਦਾ ਵਾਤਾਵਰਣ ਜਿਹੜਾ ਉਹਨੂੰ ਠੀਕ ਕੀਤਾ ਜਾਵੇ ਸਾਡੀ ਅੱਜ ਨਾਟਕ ਜਿੱਤੇ ਹੋਈ ਆ ਕਿ ਏਡੀਸੀ ਸਾਹਿਬ ਨੇ ਸਾਨੂੰ ਇਹ ਕਹਿ ਕੇ ਜਿਹੜਾ ਮੁੱਦਾ ਤੁਸੀਂ ਵਾਤਾਵਰਣ ਦਾ ਲੈ ਕੇ ਆਏ ਹੋ ਇਹ ਬਿਲਕੁਲ ਜਾਇਜ਼ ਆ ਤੁਹਾਨੂੰ ਇਹ ਚੁੱਕਣਾ ਹੀ ਚਾਹੀਦਾ ਸੀ ਇੱਕ ਤਰ੍ਹਾਂ ਨਾਲ ਉਹਨਾਂ ਨੇ ਬਿਨ ਬੋਲੇ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਇਹ ਮਸਲਾ ਲੈਟ ਚੁੱਕਿਆ ਵਾ ਸੋ ਉਹਨਾਂ ਨੇ ਸਾਡੀ ਮੁੱਦੇ ਦੇ ਨਾਲ ਸਹਿਮਤੀ ਪ੍ਰਗਟਾਈ ਆ ਅਸੀਂ ਇਕੱਠੇ ਹੋ ਕੇ ਕੱਲੂ ਘਾਰਾ ਕਹਨਵਨ ਸੰਭ ਬਚਾਓ ਕਮੇਟੀ ਦਾ ਗਠਨ ਕੀਤਾ ਜਿਹਦੇ ਵਿੱਚ ਪਿੰਡ ਵਾਸੀਆਂ ਤੋਂ ਇਲਾਵਾ ਬਾਰਦੀਆਂ ਜਿਹੜੀਆਂ ਸੰਘਰਸ਼ ਕਮੇਟੀਆਂ ਕਿਸਾਨ ਜਥੇਬੰਦੀਆਂ ਉਹਨਾਂ ਨੇ ਇਕੱਠੇ ਹੋ ਕੇ ਇਹ ਮੰਚ ਜਿਹੜਾ ਸਥਾਪਿਤ ਕੀਤਾ ਸੀ ਇਸ ਮੰਚ ਵੱਲੋਂ ਇਹ ਅੱਜ ਸੱਦਾ ਦਿੱਤਾ ਗਿਆ ਸੀ ਪਿੰਡ ਵਾਸੀਆਂ ਨੂੰ ਕਿ ਅਸੀਂ ਜਿਹੜਾ ਇੱਕ ਵਾਰ ਲਿਖਤੀ ਰੂਪ ਦੇ ਵਿੱਚ ਪ੍ਰਸ਼ਾਸਨ ਨੂੰ ਆਪਣਾ ਮੰਗ ਪੱਤਰ ਦੇਣਾ ਕਿ ਜਿਹੜੀ ਬੇਨਿਜ਼ਮੀ ਇਹ ਜਿਹੜੀ ਗੈਰਕਾਨੂੰਨੀ ਜਿਹੜਾ ਵਾਤਾਵਰਣ ਨੂੰ ਜਿਹੜਾ ਖਰਾਬ ਕਰਨ ਦਾ ਇੱਕ ਸਿਲਸਿਲਾ ਇਨੀ ਦੇਰ ਤੋਂ ਚੱਲ ਰਿਹਾ ਇਹਨੂੰ ਤੁਰੰਤ ਬੰਦ ਕੀਤਾ ਜਾਏ ਜੇਕਰ ਕੋਈ ਤੁਸੀਂ ਨਹੀਂ ਬੰਦ ਕਰਦੇ ਤੇ ਅਸੀਂ ਇਹਨੂੰ ਖੁਦ ਜਿਹੜਾ ਉਹ ਉੱਥੇ ਨਾਕਾ ਲਾ ਕੇ ਜਿਹੜਾ ਪੱਕੇ ਤੌਰ ਤੇ ਬੰਦ ਕਰ ਦਾਂਗੇ ਅਸੀਂ ਪ੍ਰਸ਼ਾਸਨ ਨੂੰ ਜਦੋਂ ਇਹ ਮੰਗ ਪੱત્ર ਅ ਜ ਦਿੱਤਾ ਤੇ ਪ੍ਰਸ਼ਾਸਨ ਦੇ ਨੁਮਾਇੰਦੇ ਦੇ ਤੌਰ ਤੇ ਇਥੇ ਏਡੀਸੀ ਸਾਹਿਬ ਜਦੋਂ ਪਹੁੰਚੇ ਤੇ ਉਹਨਾਂ ਨੇ ਸਾਡੀ ਗੱਲ ਨੂੰ ਕੱਟਣ ਦੀ ਬਜਾਏ ਜਾਂ ਕੁਝ ਕਰਨ ਦੀ ਬਜਾਏ ਆਪ ਸਭ ਕੁਝ ਮੰਨਿਆ ਕਿ ਇਹ ਸਭ ਕੁਝ ਗਲਤ ਹੋ ਰਿਹਾ ਤੇ ਇਹ ਗਲਤੀ ਨਹੀਂ ਹੋਣੀ ਚਾਹੀਦੀ ਸਾਨੂੰ ਜਿਹੜੀ ਉਹ 1 ਮਹੀਨੇ ਦਾ ਸਮਾਂ ਦਿੱਤਾ ਜਾਏ ਅਸੀਂ ਫਿਰ ਵੀ ਉਹਨਾਂ ਨੂੰ ਇਹ ਕਿਹਾ ਕਿ ਠੀਕ ਹੈ ਅਸੀਂ ਜਿਹੜਾ ਕੂੜਾ ਸੁੱਟਣ ਦਾ ਜਿਹੜਾ ਪ੍ਰਬੰਧ ਆ ਇਹ ਤੁਹਾਡੇ ਸ਼ਹਿਰ ਦਾ ਕੂੜਾ ਇਹਨੂੰ ਤੁਸੀਂ ਜਿੱਥੇ ਵੀ ਸੁੱਟਣਾ ਆਪਣੇ ਸ਼ਹਿਰ ਦੇ ਵਿੱਚ ਜਿੱਥੇ ਵੀ ਜੋ ਵੀ ਤੁਸੀਂ ਕਰਨਾ ਹੈ ਤਾਂ ਤੁਸੀਂ ਕਰਨ ਲਈ ਹਕਦਾਰੋ ਲੇਕਿਨ ਸਾਡੇ ਪਿੰਡਾਂ ਦੇ ਵਿੱਚ ਇਹ ਕੂੜਾ ਸੁੱਟਣਾ ਅੱਜ ਤੋਂ ਜਿਹੜਾ ਬਿਲਕੁਲ ਬੰਦ ਕੀਤਾ ਜਾਏ ਤੇ ਜਿਹੜਾ ਉੱਥੇ ਕੂੜਾ ਸੁੱਟਿਆ ਹੋਇਆ ਉਹਨੂੰ ਤੁਹਾਨੂੰ ਬਰਸਾਤ ਦਾ ਮੌਸਮ ਹੋਣ ਕਰਕੇ ਥੋੜੀ ਦਿੱਕਤ ਆ ਸਕਦੀ ਆ ਤੁਸ ਤੁਹਾਨੂੰ ਆ ਬਰਸਾਤ ਦੇ 1 ਮਹੀਨੇ ਵਾਸਤੇ ਛੁੱਟੀ ਦਿੰਨੇ ਆ ਤੇ ਉਸ ਤੋਂ ਬਾਅਦ ਵਿੱਚ ਜਿਹੜਾ ਸੁੱਟਿਆ ਹੋਇਆ ਕੂੜਾ ਪਿਛੇ ਇੰਨੇ ਸਮੇਂ ਤੋਂ ਉਹਨੂੰ ਪ੍ਰੋਸੈਸ ਕਰਕੇ ਤੇ ਉਹਦਾ ਉੱਥੋਂ ਗੰਧ ਜਿਹੜਾ ਮਕਾਇਆ ਜਾਏ ਜਿਹੜੀ ਸਾਡੀ ਪਵਿੱਤਰ ਧਰਤੀ ਆ 11000 ਸਿੰਘ ਜਿੱਥੇ ਸਹੀਦ ਹੋਏ ਆ ਤੇ ਜਿੱਥੇ ਉਹਨਾਂ ਦਾ ਲਹੂ ਡੁੱਲਿਆ ਉਸ ਜਗ੍ਹਾ ਨੂੰ ਆਪਾਂ ਇਤਿਹਾਸਕ ਤੌਰ ਦੇ ਉ ਉਹਨਾਂ ਨੇ ਸਾਡੀ ਜਿਹੜੀ ਗੱਲਬਾਤ ਉਹ ਮੰਨ ਲਈ ਆ ਔਰ ਅੱਗੇ ਕੀ ਕਾਰਵਾਈ ਕਰਦੇ ਆ ਉਹ ਆਪਾਂ ਹੁਣ ਅਗਲੇ ਦੇਖਦੇ ਆ